ਠੀਕ ਆ, ਸਾਰੇ ਸਾਈਨ ਹੋ ਗਏ, ਗੱਲ ਖਤਮ ਹੋ ਗਈ। ਬਾਕੀ ਕੋਈ ਵੀ ਕਿਸੇ ਲੱਗ ਪਿਆ ਉਸ ਜਿਹੜਾ ਰਾਤ ਨੂੰ ਜੋ ਵੀ ਲੱਗ ਪਿਆ ਉਹ ਸਮਾਨ ਬਾਅਦ ਵਿੱਚ ਲੱਗੀ ਜਾਂਦਾ ਕੋਈ ਥਾਂ, ਉਹਦਾ ਵੀ ਲੱਗੀ ਥਾਂ।
ਬਾਈ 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 ਵਿੱਚ ਪਤਾ ਹੀ ਜੋ ਵੀ ਹੈ ਉਹ ਵੀ
ਨਹੀਂ ਨਹੀਂ, ਗਾਹਾਂ ਵੀ ਗੱਲ ਕਰਿਆ ਕਰਨਾ ਵੀ ਜੋ ਕੋਈ ਸਮਾਨ ਬਚਦਾ ਹੈ, ਫਲਾਣੀ ਘਰੋਂ ਬਚ ਕੇ ਆਇਆ, ਹੋਰ ਕਿਤੋਂ ਬਚ ਕੇ ਆਇਆ, ਉਹ ਕਿੱਥੇ ਹੈ?
ਉਹਦਾ ਹਿਸਾਬ ਕਿਤਾਬ ਨਵੀਂ ਨਵੀਂ ਸੰਸਥਾ ਨੂੰ।
ਉਹ ਕਿੱਥੇ ਹੈ?
ਉਹਦਾ ਮੀਟਿੰਗ 'ਚ ਬੁਲਾਵਾਂਗੇ ਉਹਨੂੰ, ਸਾਰਿਆਂ ਨੂੰ ਬੁਲਾਵਾਂਗੇ ਨਾ।
ਨਹੀਂ ਤਾਂ ਪੰਗਾ ਇਸ ਨਾਲ ਹੀ ਪਿਆ ਨਾ।
ਉਹ ਤਾਂ ਜੀ ਨਵੀਂ ਹਿਸਾਬ ਕਿਤਾਬ ਦਾ।
ਤਾਂ ਸਾਰਿਆਂ ਨੂੰ ਬੁਲਾਊਂ।
ਕੀ ਨਾਂ ਹੈ ਜੀ?
ਮੈਂ ਰਮੇਸ਼ ਕੁਮਾਰ ਗਰਗ ਭੋਲਾ ਜੀ, ਧੂਰੀ ਤੋਂ, ਸਨਾਤਨ ਧਰਮ ਭਾਰਤੀ ਮਹਾਵੀਰ ਦਲ ਰਜਿਸਟਰ ਨੰਬਰ ਦੋ ਸੌ ਸੱਤਰ, ਵਾਈਸ ਪ੍ਰਧਾਨ ਪੰਜਾਬ।
ਅੱਜ ਉਰੇ ਇਕੱਠੇ ਹੋਏ ਹੋਗੇ, ਕੀ ਕਾਰਨ ਹੈ ਜੀ?
ਅੱਜ ਅਸੀਂ ਜਿਹੜਾ ਕਿ ਧੂਰੀ ਤੋਂ ਔਰ ਬਰਨਾਲੇ ਤੋਂ ਸਾਡੇ ਨਾਲ ਦੀਪਕ ਸਿੰਗਲਾ ਜੀ, ਜੋ ਰਾਸ਼ਟਰੀ ਉਪ ਪ੍ਰਧਾਨ ਨੇ, ਅਸੀਂ ਇੱਥੇ ਪਹੁੰਚੇ ਹਾਂ ਔਰ ਜੋ ਕਿ ਪਿਛਲੇ ਬਹੁਤ ਸਾਲਾਂ ਤੋਂ ਓਮ ਪ੍ਰਕਾਸ਼ ਓਮੀ ਜੀ ਭਾਰਤੀ ਮਹਾਵੀਰ ਦਲ ਸੰਗਰੂਰ ਦੇ ਦਲਪਤੀ ਸੀ, ਉਹਨਾਂ ਨੂੰ ਕੁਛ ਕਾਰਨਾਂ ਕਰਕੇ ਇਸ ਦਲ ਦੇ ਵਿੱਚੋਂ ਬਰਖਾਸਤ ਕਰ ਦਿੱਤਾ ਗਿਆ ਸੀ ਔਰ ਉਸ ਤੋਂ ਬਾਅਦ ਓਮ ਪ੍ਰਕਾਸ਼ ਜੀ ਨੇ ਆਪਣਾ ਰਿਜ਼ਾਈਨ ਪੱਚੀ ਬਾਰਾਂ ਦੋ ਹਜ਼ਾਰ ਚੌਵੀ ਨੂੰ ਰਾਸ਼ਟਰੀ ਪ੍ਰਧਾਨ ਜੀ ਕੋਲ ਭੇਜ ਦਿੱਤਾ ਸੀ, ਜੋ ਕਿ ਉਸ ਨੂੰ ਸਵੀਕਾਰ ਕੀਤਾ ਗਿਆ। ਔਰ ਉਸ ਤੋਂ ਬਾਅਦ ਅੱਜ ਅਸੀਂ ਧੂਰੀ ਇੱਥੇ ਸੰਗਰੂਰ ਵਿਖੇ ਪਹੁੰਚ ਕੇ ਜੋ ਪੁਰਾਣੀ ਸੰਸਥਾ ਸੀ ਉਸ ਨੂੰ ਬਰਖਾਸਤ ਕਰਕੇ ਨਵੀਂ ਸੰਸਥਾ ਅੱਜ ਅਸੀਂ ਇੱਥੇ ਕਾਇਮ ਕੀਤੀ ਹੈ। ਔਰ ਉਸ ਦੇ ਵਿੱਚ ਅਸੀਂ ਦੱਸ ਦੱਸ ਰਹੇ ਹਾਂ ਕਿ ਜੋ ਓਮ ਪ੍ਰਕਾਸ਼ ਜੀ ਨੇ ਪਿਛਲੇ ਕਈ ਸਾਲਾਂ ਤੋਂ ਸੰਸਥਾ ਦਾ ਜੋ ਵੀ ਸਮਾਨ ਉਹਨਾਂ ਦੇ ਕੋਲ ਪਿਆ ਸੀ, ਉਹ ਜਿਹੜੀ ਨਵੀਂ ਕਮੇਟੀ ਇੱਥੇ ਬਣਾਈ ਗਈ ਹੈ ਉਸ ਨੂੰ ਸਪੁਰਦ ਕਰਨਗੇ ਔਰ ਜੋ ਹਿਸਾਬ ਕਿਤਾਬ ਹੈ ਉਸ ਕਮੇਟੀ ਨੂੰ ਸੌਂਪਣਗੇ।